ਇਹ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਦੇ ਕੰਮ ਵੇਖ ਲਓ। ਇਹ ਬਿਆਸ ਦਰਿਆ ਦੇ ਕੰਢੇ ਤੇ ਖਲੋਤੇ ਆਂ ਜੀ ਆਪਾਂ। ਆਲੇ ਦੁਆਲੇ ਗੰਦਗੀ ਦੇ ਢੇਰ ਆ। ਜਾਦੂ ਟੂਣੇ ਵਾਲਿਆਂ ਦੇ ਕੰਮ ਵੇਖ ਲਓ। ਇਹ ਉਹ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਦੇ ਕੰਮ ਆ, ਜਿਨ੍ਹਾਂ ਨੇ ਪਾਣੀ ਨੂੰ ਗੰਦਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਇਹ ਕੰਮ ਆ ਜਾਦੂ ਟੂਣੇ ਕਰਨ ਵਾਲਿਆਂ ਦੇ, ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਇਸ ਵਕਤ ਖੜ੍ਹਾ ਵਾਂ ਮਾਝੇ ਦੀ ਧਰਤੀ ਜਿੱਥੋਂ ਸ਼ੁਰੂ ਹੁੰਦੀ ਆ। ਇਹ ਬਿਆਸ ਦਰਿਆ ਵਾ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਉਹ ਬਿਆਸ ਦਰਿਆ ਜਿੱਥੋਂ ਬਹੁਤ ਦੂਰ ਦੂਰ ਤੱਕ ਜਿਹੜਾ ਜਲ ਜਾਂਦਾ ਵਾ, ਰਾਜਸਥਾਨ ਤੱਕ ਇਹ ਪਾਣੀ ਜਾਂਦਾ, ਜਿੱਥੋਂ ਅਨੇਕਾਂ ਜੀਵ ਜੰਤੂਆਂ ਦੀ ਪਿਆਸ ਮਿਟਦੀ ਆ, ਕਿੰਨੇ ਖੇਤਾਂ ਨੂੰ ਖੁਸ਼ਹਾਲ ਕਰਦਾ ਹੈ ਪਾਣੀ, ਔਰ ਕਿੱਥੋਂ ਤੱਕ ਇਹ ਪਾਣੀ ਜਾਂਦਾ, ਕਿੰਨੇ ਲੋਕਾਂ ਦੀ ਪਿਆਸ ਬੁਝਾਉਂਦਾ ਹੈ ਪਾਣੀ। ਤਾਂ ਹੀ ਗੁਰੂ ਸਾਹਿਬ ਨੇ ਕਿਹਾ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਔਰ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕ, ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕ ਜੋ ਇਸ ਪਾਣੀ ਨੂੰ ਗੰਦਾ ਕਰਨ 'ਚ ਲੱਗੇ ਨੇ, ਕੋਈ ਕਸਰ ਨਹੀਂ ਛੱਡ ਰਹੇ ਪਾਣੀ ਨੂੰ ਗੰਦਾ ਕਰਨ 'ਚ। ਇੰਨੀ ਕੁ ਗੰਦਗੀ ਪਾਤੀ ਆ, ਇੰਨੀ ਕੁ ਗੰਦਗੀ ਪਾਤੀ ਕਿ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਲੋਕਾਂ ਦੀ ਕਿ ਤੁਹਾਨੂੰ ਜਾਦੂ ਟੂਣਿਆਂ ਨੇ ਕੀ ਦੇਣਾ। ਭਾਈ, ਤੁਸੀਂ ਕੰਮਕਾਰ ਕਰ ਲਓ, ਇਹਨਾਂ ਵਹਿਮਾਂ ਭਰਮਾਂ 'ਚ ਕੁਛ ਨਹੀਂ ਰੱਖਿਆ। ਜੇ ਏਦਾਂ ਕਿਤੇ ਬੰਦੇ ਵੱਸ 'ਚ ਆਉਂਦੇ ਹੋਣ, ਏਦਾਂ ਕਿਸੇ ਦਾ ਨੁਕਸਾਨ ਹੁੰਦਾ ਹੋਵੇ, ਤੇ ਫਿਰ ਲੋਕਾਂ ਨੂੰ ਧਰਨੇ ਲਾਉਣ ਦੀ ਕੀ ਲੋੜ ਆ, ਨੌਕਰੀਆਂ ਕਰਨ ਦੀ ਕੀ ਲੋੜ ਆ? ਫਿਰ ਤੇ ਸਰਕਾਰਾਂ ਏਦਾਂ ਚੱਲਿਆ ਕਰਨ, ਬਾਹਰਲੇ ਮੁਲਕਾਂ 'ਚ ਏਦਾਂ ਚੱਲ ਜਿਆ ਕਰਨ। ਕੰਮ ਕਰਨਾ ਪੈਂਦਾ, ਕੰਮ 'ਚ ਰਹੋ, ਖਾਸ ਕਰਕੇ ਕੰਮ ਕਰੋ। ਆਹ ਜਾਦੂ ਟੂਣਿਆਂ 'ਚ ਨਾ ਪਾਓ, ਨਾ ਪਾਣੀ ਨੂੰ ਗੰਦਾ ਕਰੋ। ਇਹ ਤੁਸੀਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦੇ ਰਹੇ ਲਫਾਫੇ ਸੁੱਟ ਕੇ। ਤਰ੍ਹਾਂ ਤਰ੍ਹਾਂ ਦੇ ਕੈਮੀਕਲ, ਤਰ੍ਹਾਂ ਤਰ੍ਹਾਂ ਦੀ ਗੰਦਗੀ ਵੇਖੋ। ਆਹ ਮੈਂ ਵੀਰ ਨੂੰ ਕਹੂੰਗਾ ਨਾਲ ਨਾਲ ਦਿਖਾ ਦੇ ਮੇਰੇ। ਆਹ ਦੇਖੋ, ਆਹ ਕਿੰਨੀ ਗੰਦਗੀ ਪਾਈ ਆ। ਇਹ ਗੰਦਗੀ ਜਿਹੜੀ ਪਈ ਆ, ਏਦਾਂ ਹੀ ਅੱਗੇ ਕਿੰਨਾ, ਆਹ ਵੇਖੋ ਪਿੱਛੋਂ ਕਿੰਨਾ ਸਾਫ਼ ਜਲ ਆਉਣ ਡਿਆ ਪਹਾੜਾਂ ਚੋਂ ਜਿਹੜਾ ਆਉਂਦਾ, ਔਰ ਕਿੰਨੀ ਗੰਦਗੀ ਇੱਥੇ ਪਾਈ ਆਲੇ ਦੁਆਲੇ। ਇਹ ਜਿਹੜੀ ਸਾਰੀ ਗੰਦਗੀ ਆ, ਇਹ ਲਿਫਾਫਿਆਂ ਨੇ ਸੜਨਾ ਨਹੀਂ ਆ, ਇਹ ਲਿਫਾਫਿਆਂ ਨੇ ਗਲਣਾ ਨਹੀਂ ਆ, ਇਹ ਕੈਂਸਰ ਦਾ ਜਿਹੜਾ ਜਨਮ ਹੋਣਾ ਇਹਨਾਂ ਤੇ। ਇਸ ਕਰਕੇ ਪਾਣੀ ਤੇ ਧਰਤੀ ਤੇ ਪਹਿਲਾਂ ਹੀ ਬੜਾ ਹੇਠਾਂ ਚੱਲ ਗਿਆ, ਤੇ ਕਸੂਰ ਕੀ ਆ ਸਾਡਾ, ਮੈਨੂੰ ਇਹ ਦੱਸੋ। ਕੰਮ ਤੁਹਾਡੇ ਨਹੀਂ ਚੱਲਦੇ, ਸਾਡਾ ਕੀ ਕਸੂਰ ਆ? ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ, ਰੱਬ ਦਾ ਵਾਸਤਾ ਥੋੜ੍ਹੀ ਜਿਹੀ ਸ਼ਰਮ ਕਰੋ, ਪਾਣੀ ਵਿੱਚ ਗੰਦਗੀ ਨਾ ਪਾਓ। ਰੱਬ ਦਾ ਵਾਸਤਾ ਤੁਹਾਨੂੰ, ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚੋ। ਪਾਣੀ ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ, ਇਹਦੀ ਕਦਰ ਕਰੋ। ਅੱਜ ਵੇਖਿਆ 20-20 ਰੁਪਏ ਦੀਆਂ ਬੋਤਲਾਂ ਚ ਆਉਣ ਡਿਆ। ਪਹਿਲਾਂ ਸਾਡੇ ਜਿਹੜੇ ਬਜ਼ੁਰਗ ਸੀ, ਉਹ ਨਲਕਿਆਂ ਚੋਂ ਪਾਣੀ ਕੱਢਦੇ। ਜਿੱਥੇ ਜਿੱਥੇ ਪਾਣੀ ਨਹੀਂ ਹੈਗਾ, ਉਹਨਾਂ ਨੂੰ ਪੁੱਛ ਕੇ ਵੇਖੋ ਪਾਣੀ ਕੀ ਆ, ਪਾਣੀ ਦੀ ਜ਼ਰੂਰਤ ਕੀ ਆ, ਤੇ ਪਾਣੀ ਕਿੰਨਾ ਡੂੰਘਾਈ 'ਚ ਚਲ ਗਿਆ। ਆਉਣ ਵਾਲੇ ਸਮੇਂ 'ਚ ਪਾਣੀ ਪਿੱਛੇ ਜੰਗ ਹੋਣੀ ਆ। ਤੁਸੀਂ ਥੋੜ੍ਹੀ ਜਿਹੀ ਸ਼ਰਮ ਕਰੋ, ਨਾ ਏਦਾਂ ਪਾਣੀ 'ਚ ਗੰਦਗੀ ਪਾਓ। ਆ ਵੇਖੋ, ਕਿੱਥੋਂ ਵੀ ਮੈਂ ਆਲੇ ਦੁਆਲੇ ਵੇਖਦਾ, ਲਿਫਾਫੇ ਸੁੱਟਦੇ ਉੱਤੋਂ ਦਰਿਆ ਦੇ, ਤੇ ਇਸ ਤਰੀਕੇ ਨਾਲ ਪਾਣੀ ਦੇ ਵਿੱਚ ਗੰਦਗੀ ਪਾਈ ਜਾ ਰਹੀ ਆ।
ਇੰਨਾ ਪਾਣੀ ਨੂੰ ਦੂਸ਼ਿਤ ਕਰਤਾ ਵਾ, ਦੱਸ ਹੀ ਨਹੀਂ ਸਕਦੇ। ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ ਇਹਨਾਂ ਲੋਕਾਂ ਨੂੰ। ਆਹ ਵੇਖੋ, ਆਹ ਕਿੱਦਾਂ ਪਾਣੀ ਨੂੰ ਗੰਦਾ ਕੀਤਾ ਇੱਥੇ। ਇਹ ਸਾਰਾ ਹੀ ਪਾਣੀ ਦੂਸ਼ਿਤ ਕਰਤਾ। ਵੇਖੋ, ਆਹ ਵੇਖੋ ਗੰਦਗੀ। ਇਹ ਕੰਮ ਆ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਦੇ। ਆਹ ਵੇਖੋ, ਆਲੇ ਦੁਆਲੇ ਗੰਦਗੀ ਹੀ ਗੰਦਗੀ ਮਿਲਦੀ। ਇਹ ਕੀ ਲੋਕਾਂ ਨੂੰ ਦੱਸੋ ਮਿਲਦਾ ਹੈ ਜਾਦੂ ਟੂਣੇ ਕਰਕੇ, ਮੈਨੂੰ ਇਹ ਨਹੀਂ ਸਮਝ ਆਉਂਦੀ। ਅਸੀਂ ਤੇ ਸੋਚਦੇ ਸੀ ਕਿ ਇਹ ਕੰਮ ਅੰਮ੍ਰਿਤਸਰ ਦੀ ਨਹਿਰ ਤੇ ਚੱਲਦਾ ਹੋਊਗਾ, ਪਰ ਅੰਮ੍ਰਿਤਸਰ ਦੀ ਨਹਿਰ ਤੇ ਨਹੀਂ, ਇਹ ਕੰਮ ਦਰਿਆਵਾਂ ਦੇ ਕੰਢੇ ਤੇ ਵੀ ਚੱਲਦੇ ਆ। ਮੈਂ ਸੋਚਦਾ ਸੀ ਕਿ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਜਿਹੜੀ ਨਹਿਰ ਨਿਕਲਦੀ ਆ, ਉੱਥੇ ਹੀ ਗੰਦਗੀ ਪਾਉਂਦੇ, ਸਤਲੁਜ ਚ ਪਾਉਂਦੇ, ਬੁੱਢੇ ਦਰਿਆ ਚ ਪਾਉਂਦੇ, ਪਰ ਇਹ ਡਰ ਆ ਕਿ ਇਹ ਬਿਆਸ ਵਾਲੇ ਦਰਿਆ ਦੇ ਵਿੱਚ ਵੀ ਗੰਦਗੀ ਪਾਈ ਜਾ ਰਹੀ ਆ। ਵੇਖੋ, ਆਹ ਜਾਦੂ ਟੂਣੇ ਵਾਲਿਆਂ ਦੇ ਕੰਮ ਵੇਖੋ, ਪਾਣੀ ਦੇ ਵਿੱਚ ਵਿਖਾਓ, ਇੱਧਰ ਨੂੰ ਮਾਰੋ ਮਾੜਾ ਜਿਹਾ। ਆਹ ਵੇਖੋ ਪਿੱਛੇ ਨੂੰ, ਆਹ ਜ਼ੂਮ ਕਰਕੇ ਮੇਰਾ ਭਰਾ ਵਿਖਾ ਦੇ ਹੋਵੇ। ਆਹ ਵੇਖ ਲਓ, ਜਾਦੂ ਟੂਣੇ ਵਾਲਿਆਂ ਦੇ ਕੰਮ ਆ ਇਹ ਸਾਰੇ। ਵੇਖੋ ਕਿਵੇਂ ਪਾਣੀ ਦੇ ਵਿੱਚ ਲਾਈਟਾਂ ਜਗਾਤੀਆਂ ਨਾ। ਪੰਜਾਬ ਸਰਕਾਰ ਸਾਨੂੰ ਬੱਤੀ ਨਹੀਂ ਦਿੰਦੀ, ਅਗਲਿਆਂ ਪਾਣੀ 'ਚ ਹੀ ਲਾਈਟਾਂ ਜਗਾਤੀਆਂ ਵੇਖੋ। ਇਸ ਕਰਕੇ ਜਿੱਦਾਂ ਕੋਈ ਦੱਸਦਾ ਇਹਨਾਂ ਨੂੰ ਤੇ ਉਦਾਂ ਹੀ ਲੋਕ ਜਿਹੜੇ ਆ ਮਗਰ ਲੱਗ ਕੇ ਕਰਦੇ ਆ। ਵੇਖੋ, ਇਹ ਕੰਮ ਆ ਜਾਦੂ ਟੂਣੇ ਵਾਲਿਆਂ ਦੇ, ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਦੇ। ਇਸ ਕਰਕੇ ਰੱਬ ਦਾ ਵਾਸਤਾ ਭਰਾਓ, ਪਰਮਾਤਮਾ ਤੋਂ ਡਰੋ ਔਰ ਬਾਣੀ ਪੜ੍ਹਿਆ ਕਰੋ। ਆਹ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ, ਨਾ ਇਹਨਾਂ ਕੰਮਾਂ ਨੇ ਕਦੀ ਕਿਸੇ ਦੇ ਘਰ ਵਸਣ ਦਿੱਤੇ ਆ। ਮਿਹਨਤ ਕਰਨੀ ਪੈਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।